ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਆਪਾਂ ਖੜੇ ਹਾਂ ਗੁਰ ਕਿਰਪਾ ਡੈਂਟਿੰਗ ਪੇਂਟਿੰਗ ਤੇ ਪ੍ਰੇਮ ਬਾਈ ਕੋਲੇ। ਇੱਧਰ ਬਾਈ ਵੀ ਦਿਖਾ ਦੇ, ਬਾਈ ਜੀ ਖੜੇ ਨੇ ਪ੍ਰੇਮ ਜੀ, ਪ੍ਰੇਮ ਦੀ ਵਰਕਸ਼ਾਪ ਤੇ, ਠੀਕ ਹੈ। ਤੇ ਬਾਈ ਹੋਰੀ ਕੰਮ ਕਰ ਰਹੇ ਨੇ। ਆਹ ਗੱਡੀ ਇਹਨਾਂ ਨੇ ਪੇਂਟ ਕੀਤੀ ਹੈ, ਵਰਨਾ ਪੁਰਾਣਾ ਮਾਡਲ ਹੈ, 9-10 ਮਾਡਲ ਹੈ। ਸਾਰੀ ਇਹਨਾਂ ਨੇ ਹਲਕੀ ਫੁਲਕੀ ਟਚਿੰਗ ਫਟਿੰਗ ਕੀਤੀ ਹੈ, ਇਹਦੀ ਰਮਿੰਗ ਹੋ ਰਹੀ ਹੈ। ਨੇੜੇ ਆ ਕੇ ਮਾੜਾ ਸ਼ਾਈਨਿੰਗ ਦਿਖਾਈ। ਦੇਖੋ ਮਿੱਤਰੋ, ਸ਼ਾਈਨਿੰਗ ਇਸ ਤਰ੍ਹਾਂ ਜਮਾ ਓਰੀਜਨਲ ਹੈ 100%, ਇਸ ਤਰ੍ਹਾਂ ਲੱਗ ਰਹੀ ਵੀ 100% ਓਰੀਜਨਲ ਹੈ। ਇੰਨਾ ਸੋਹਣਾ ਕੰਮ ਹੈ। ਬਾਕੀ ਬਾਈ ਜਿਹੜੇ ਬਾਈ ਦੀ ਗੱਡੀ ਆ ਨਾ, ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਬਾਜਵੇ ਬਾਈ?
ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ ਬਾਈ?
ਇਹ ਬਾਜਵੇ ਬਾਈ ਦੀ ਗੱਡੀ ਆ, ਬਾਈ ਦਾ ਕਾਰ ਬਾਜ਼ਾਰ ਦਾ ਕੰਮ ਵੀ ਆ। ਬਾਈ ਇੱਥੋਂ ਹੀ ਕਰਾਉਣਾ ਸਾਰਾ ਕੰਮ?
ਹਾਂ ਬਾਈ, ਆਪਣਾ ਹੋ ਗਏ ਇਹਨਾਂ ਨੂੰ 7-8 ਸਾਲ ਹੋ ਗਏ ਬਾਹਰ ਨੂੰ।
ਅੱਛਾ ਅੱਛਾ,
ਆਪਣਾ ਸਾਰਾ ਇੱਥੋਂ ਹੀ ਹੁੰਦਾ ਆ। ਹਾਂ, ਸ਼ੁਰੂ ਤੋਂ ਲੈ ਕੇ ਉਰੇ ਹੁੰਦਾ ਗਾ ਸਾਰਾ ਕੰਮ, ਸਾਰੀਆਂ ਗੱਡੀਆਂ ਦਾ।
ਸਾਰੀਆਂ ਗੱਡੀਆਂ ਦਾ।
ਹਾਂ,
ਤੇ ਕਿਵੇਂ ਬਾਈ ਇਹ ਸਾਰੀ ਪੇਂਟ ਕਰਾਈ ਹੈ?
ਇਹ ਬਾਈ ਸਾਰੀ ਪੇਂਟ ਤਾਂ ਨਹੀਂ ਕਰਾਈ, ਪਰ ਇਹ ਟੱਚਿੰਗ ਵਚਿੰਗ ਕਰਵਾਈ ਹੋਈ ਨਾ, ਜੇ ਆਪਾਂ ਹਿਸਾਬ ਲਾਈਏ ਤਾਂ ਦੇਖਣ ਨੂੰ ਵਾਲਾ ਕੋਈ ਸਾਰੀ ਰੀਜਨਲ ਆ ਗਈ। ਗੱਲ ਤਾਂ ਇਹ ਵੀ ਸਾਰੀ ਪੇਂਟ ਕਰਾਤੀ ਫਿਰ ਤਾਂ ਇੱਕੋ ਸਾਰ ਦਿਸਣੀ ਸੀਗੀ।
ਅੱਛਾ, ਹਾਂ ਹਾਂ,
ਇਸ ਟੱਚਿੰਗ ਵਚਿੰਗ 'ਚ ਵੀ ਇੱਕ ਸਾਰ ਦਿੰਦੀ ਆ ਵੀ ਕੁਆਲਿਟੀ ਦਾ ਟੱਚਿੰਗ ਵਚਿੰਗ 'ਚ ਪਤਾ ਲੱਗਦਾ ਹੈਗਾ, ਸਾਰੀ ਪੇਂਟ 'ਚ ਨਹੀਂ ਪਤਾ ਲੱਗਦਾ ਹੈਗਾ।
ਮਤਲਬ ਅੱਛਾ, ਜਿਵੇਂ ਹੁਣ ਆਹ ਪੀਸ ਇਹਨਾਂ ਨੇ ਰਮਿੰਗ ਕਰਤਾ, ਆਹ ਪੀਸ ਦੇ ਰਮਿੰਗ ਰਹਿੰਦਾ ਵੀ ਜਦੋਂ ਰਮਿੰਗ ਕਰਤੀ ਇਹਦੇ ਵਰਗੀ ਦਿਖੂ ਇਹ।
ਹਾਂ ਹਾਂ, ਇਹਦੇ ਜਮਾ ਸੇਮ, ਮਾੜਾ ਜਿਹਾ ਫਰਕ ਨਹੀਂ ਹੋਣਾ, ਜਮਾ ਸੇਮ ਹੋਊਗਾ।
ਠੀਕ ਹੈ। ਤੇ ਰਮਿੰਗ ਦਾ ਇੱਕ ਦੋ ਤਿੰਨ ਤਰ੍ਹਾਂ ਦੀ ਰਮਿੰਗ ਆਉਂਦੀ ਹੈ, ਮੈਂ ਸੁਣਿਆ ਕਹਿੰਦੇ ਵੀ ਇੱਕ ਤਾਂ ਯਾਰ ਵੱਢ ਦਿੰਦੀ ਹੈ, ਕੋਰਾਂ ਕੋਰਾਂ ਚੱਕ ਦਿੰਦੀ ਹੈ, ਤੇ ਇੱਕ ਰਮਿੰਗ ਜਿਵੇਂ ਆਹ ਸ਼ਾਈਨਿੰਗ ਵਾਲੀ ਹੈ, ਇਹਦਾ ਵੀ ਫਰਕ ਫੁਰਕ ਹੁੰਦਾ ਕੋਈ?
ਇਹਦਾ ਫਰਕ ਹੁੰਦਾ ਬਈ, ਇਹ ਸਮਾਨ ਨਾ ਸਾਰਾ ਲੁਧਿਆਣੇ ਤੋਂ ਹੀ ਆਉਂਦਾ, ਬਾਹਰੋਂ ਲਾ ਕੇ ਲੋਕਲ ਬਾਹਲਾ ਫਰਕ ਹੁੰਦਾ।
ਅੱਛਾ, ਦੇਸੀ ਓਰੀਜਨਲ ਦਾ ਫਰਕ ਹੁੰਦਾ ਉਹ?
ਮੈਂ ਤਾਂ ਅਗਲਾ ਕੀ ਕਰਦਾ, ਲੈ ਕੇ 200 ਦੀ ਡੱਬੀ ਹਨਾ ਬਾਜ਼ਾਰ ਚੋਂ ਮਾਰਨ ਲੱਗ ਜਾਂਦਾ, ਉਹ ਗੱਲ ਨਹੀਂ ਕਰਦੇ ਹੈਗੀ।
ਅੱਛਾ, ਸਾਰਿਆਂ ਜੈਨੂਅਨ ਨੇ।
ਇਹਨਾਂ ਕੋਲ ਸਾਰੀਆਂ ਚੀਜ਼ਾਂ ਜੈਨੂਇਨ ਹੀ ਹੁੰਦੀਆਂ ਨੇ, ਸਾਰਾ ਚੀਜ਼ਾਂ ਨੂੰ ਨਾ ਲੁਧਿਆਣੇ ਤੋਂ ਮਾਲ ਆਊਗਾ ਜਿੰਨਾ ਵੀ ਆਊਗਾ, ਰੰਗ ਟੂਕੇ ਦਾ, ਬਾਕੀ ਰਮਿੰਗ ਰੂਮਿੰਗ ਜੋ ਵੀ ਚੀਜ਼ਾਂ ਹੁੰਦੀਆਂ ਨੇਗੀਆਂ।
ਓਕੇ। ਬਾਕੀ ਬਾਈ ਆਪਾਂ ਗੱਲ ਕਰ ਰਹੇ ਸੀ ਬਾਜਵੇ ਆਫਲਾਈਨ ਵੀ ਆਪਾਂ ਕਾਰ ਬਾਜ਼ਾਰ ਦਾ ਵੀ ਕੰਮ ਕਰਦੇ ਹਾਂ। ਜਿਵੇਂ ਇਹ ਗੱਡੀ ਤੂੰ ਬਾਈ ਕੋਲੋਂ ਤਿਆਰ ਕਰਾਈ ਹੈ, ਕਸਟਮਰ ਵਾਸਤੇ ਤਿਆਰ ਕਰਾਈ ਹੈ?
ਹਾਂ ਹਾਂ ਬਾਈ, ਕਸਟਮਰ ਵਾਸਤੇ ਬਾਈ ਆਪਾਂ ਸੇਲ ਕੀਤੀ ਹੈਗੀ, ਆਪਣਾ ਮਿੱਤਰ ਨੂੰ ਦਿੱਤੇ ਕਿਸੇ ਨੂੰ।
ਅੱਛਾ, ਠੀਕ ਹੈ।
ਹਾਂ,
ਆਪਣੇ ਕੋਲੇ ਹੋਰ ਕਿਹੜੀਆਂ ਕਿਹੜੀਆਂ ਗੱਡੀਆਂ ਖੜੀਆਂ ਨੇ ਸੇਲ ਵਾਸਤੇ?
ਆਪਣੇ ਕੋਲੇ ਮੋਸਟਲੀ ਬਾਈ ਸਵਿਫਟਾਂ ਹੁੰਦੀਆਂ ਨੇ ਜ਼ਿਆਦੇ, ਜਿੰਨੀਆਂ ਮਰਜ਼ੀ ਲੈ ਲਓ ਸਵਿਫਟਾਂ ਦਾ, ਉਨੇ ਲਿਆ ਦਾਂਗੇ।
ਸਵਿਫਟ ਨਵੇਂ ਮਾਡਲ ਜਾਂ ਪੁਰਾਣਾ ਮਾਡਲ?
ਹਾਂ, ਨਵਾਂ ਮਾਡਲ ਜਿਹੜਾ ਮਰਜ਼ੀ ਮਾਡਲ ਲੈ ਲਓ ਆਪਾਂ ਤੋਂ, ਠੀਕ ਆ।
ਨਵਾਂ ਮਾਡਲ, ਠੀਕ ਹੈ।
ਬਾਕੀ ਗੱਡੀ ਆਲਮੋਸਟ ਸਾਰੇ ਤਰ੍ਹਾਂ ਦੀ, ਕਈ ਵਾਰ ਕੋਈ ਐਸੇ ਸੱਜਣ ਦੀ ਡਿਮਾਂਡ ਹੁੰਦੀ ਹੈ ਪੱਕੀ ਵੀ ਆਪਾਂ ਆਹੀ ਲੈਣੀ ਲੈਣੀ ਹੈਗੀ, ਤਾਂ ਉਹ ਵੀ ਲਿਆ ਦੇਣਾਂਗੇ, ਪਰ ਮੋਸਟਲੀ ਜਿਹੜਾ ਕੰਮ ਆਪਣਾ ਸਵਿਫਟਾਂ ਦਾ ਗਾ।
ਹੂੰ ਹੂੰ। ਇੱਕ ਚੀਜ਼ ਹੋਰ ਦੱਸ ਬਾਜਵੇ, ਜਿਹੜੀਆਂ ਗੱਡੀਆਂ ਤੂੰ ਲੈ ਕੇ ਆਉਣਾ ਜਾਂ ਦਿੱਲੀ ਤੋਂ ਲੈ ਕੇ ਆਉਂਦਾ ਹੋਵੇਂਗਾ, ਮੋਸਟਲੀ ਸਾਰੇ ਡੀਲਰ ਦਿੱਲੀ ਹੋ ਜਾਂਦੇ।
ਦਿੱਲੀ, ਯੂਪੀ, ਬਿਹਾਰ ਬਾਈ, ਪਰ ਆਪਣਾ ਸਾਰੇ ਕਿਤੇ ਆਪਣਾ ਥੋੜਾ ਜਿਹਾ ਇੱਕ ਹੈਗਾ ਕਿਸੇ ਕੰਪਨੀ ਨਾਲ ਟਾਈ ਅਪ ਵੀ ਆਲ ਇੰਡੀਆ ਵਾਂਗੂ ਹੀ ਆਪਣਾ।
ਅੱਛਾ
ਵਿੱਚ ਆਪਣੀਆਂ ਗੱਡੀਆਂ ਉਰੋਂ ਦਿੱਤੀਆਂ ਹੋਈਆਂ ਕੇਰਲਾ, ਤਾਮਿਲਨਾਡੂ ਵੀ ਚੱਲ ਰਹੀਆਂ ਨੇ ਐਟ ਟਾਈਮ, ਐਟ ਟਾਈਮ ਚੱਲ ਰਹੀਆਂ ਨੇ, ਆਪਣੇ ਕੋਲ ਵਿਦ ਪ੍ਰੂਫ ਪਏ ਨੇ
ਅੱਛਾ। ਤੇ ਇੱਕ ਵੱਡੀ ਦਿੱਕਤ ਆਉਂਦੀ ਆ ਦਿੱਲੀ ਵਾਲਿਆਂ ਦੀ HR ਵਾਲਿਆਂ ਨੰਬਰ ਦੀ, ਵੀ NOC ਜਾਂ ਕਾਗਜ਼ ਨਹੀਂ ਲੱਗਦਾ ਜਾਂ ਨੰਬਰ ਨਹੀਂ ਮਿਲਦੇ।
ਬਾਈ। ਸਾਰੇ ਪੇਪਰਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਜੇ ਕੱਲ੍ਹ ਨੂੰ ਨੰਬਰ ਲੱਗਦਾ, ਉਹਦੀ ਨੰਬਰ ਅਗਲੇ ਨਾਮ ਕਰਵਾਉਣ ਤੱਕ ਰਿਸਪੌਂਸਿਬਿਲਟੀ ਕਾਰ ਦੀ ਸਾਡੀ ਹੁੰਦੀ ਹੈ। ਜੇ
ਜੇ ਕਸਟਮਰ ਤੇਰੇ ਨਾਲ ਗੱਡੀ, ਜਿੱਦਾਂ ਹੁਣ ਆਹ ਗੱਡੀ ਲੈਤੀ ਹੈ ਬੰਦੇ ਨੇ, ਤੈਨੂੰ ਅਗਲਾ ਕਹੇ ਵੀ ਬਾਈ ਤੂੰ ਹੀ ਨੰਬਰ ਲਵਾ ਕੇ ਦੇ, ਤੂੰ ਲਵਾ ਕੇ ਦੇ ਦੇਂਗਾ ਕਿਸੇ ਵੀ ਸਟੇਟ ਜ਼ਿਲ੍ਹੇ ਦਾ?
ਹਾਂ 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 ਹਾਂ, ਕੋਈ ਬਾਈ ਸਟੇਟ ਦੀ ਲਵਾ ਦਾਂਗੇ, ਜ਼ਿਲ੍ਹਾ ਸਾਡਾ ਜਿਹੜੀ ਮਰਜ਼ੀ ਸਟੇਟ ਦਾ ਲਵਾ ਲੇ, ਆਲ ਇੰਡੀਆ ਜਿੱਥੋਂ ਦਾ ਮਰਜ਼ੀ ਲਵਾ ਲੇ।
ਅੱਛਾ।
ਆਪਣੇ ਕੋਲ ਹਰ ਸਟੇਟ ਦਾ ਬੰਦਾ ਆਪਣੇ ਕੋਲ ਕਨੈਕਟ ਹੈ।
ਸੋ ਮਿੱਤਰੋ, ਆਪਾਂ ਬਾਹਲੀ ਵੱਡੀ ਵੀਡੀਓ ਨਹੀਂ ਬਣਾਉਂਦੇ, ਬੰਦੇ ਦਾ ਤੁਹਾਨੂੰ ਪਤਾ ਲੱਗ ਗਿਆ ਸੁਭਾਅ ਦਾ। ਬਾਕੀ ਆਪਾਂ ਮੇਨਲੀ ਵੀਡੀਓ ਦਿਖਾਈ ਸੀ ਤੁਹਾਨੂੰ ਕੰਮ ਵਾਸਤੇ, ਵੀ ਕੰਮ ਦੇਖੋ ਬਾਈ ਹੋਰਾਂ ਦਾ ਕਿੱਡਾ ਟੌਪ ਦਾ ਮੁੰਡਾ ਛਾਜਲੀ ਵਾਲਾ, ਇਹ ਵੀ ਬਾਈ ਛਾਜਲੀ ਤੋਂ ਹੈ।
ਹਾਂ,
ਤੇ ਇਹਨਾਂ ਨੇ ਇਹ ਦੋਨੇ ਭਰਾ ਛਾਜਲੀ ਤੋਂ ਨੇ। ਇੱਥੇ ਲੌਂਗੋਵਾਲ ਆ ਕੇ ਇਹਨਾਂ ਨੇ ਕੰਮ ਕੀਤਾ, ਇੰਨੀ ਕੁ ਧੱਕ ਪਾਈ ਹੈ ਵੀ ਲੌਂਗੋਵਾਲ ਦੇ ਆਲੇ ਦੁਆਲੇ ਲਗਭਗ 15 ਪਿੰਡ ਪੈਂਦੇ ਆ। ਮੈਂ ਵੀ ਪਹਿਲਾਂ ਕਾਰ ਬਾਜ਼ਾਰ ਦਾ ਕੰਮ ਕਰਦਾ ਸੀ, ਮੇਰੇ ਪਿੰਡ ਵਾਲਾ ਹੈਪੀ ਕਰਦਾ ਸੀਗਾ, ਹੋਰ ਵੀ ਬਹੁਤ ਸਾਰੇ ਬੰਦੇ ਨੇ, ਉਹ ਇਹਨਾਂ ਕੋਲੇ ਆਉਂਦੇ ਨੇ। ਪ੍ਰੇਮ ਪ੍ਰੇਮ ਕਰਕੇ ਜਾਣਿਆ ਜਾਂਦਾ ਹੈ ਵੀ ਲੌਂਗੋਵਾਲ ਦੇ ਵਿੱਚ ਇੱਕ ਪ੍ਰੇਮ ਡੈਂਟਰ ਹੈ, ਸਭ ਤੋਂ ਟੌਪ ਦਾ ਕੰਮ ਹੈ। ਬਾਈ ਸਕੂਟਰਾਂ ਤੋਂ ਕੰਮ ਸ਼ੁਰੂ ਕੀਤਾ, ਮਤਲਬ ਜਿਹੜੇ ਟਾਈਮ ਬੰਦੇ ਲੋਕ ਸਕੂਟਰ ਮੋਡੀਫਾਈ ਕਰਦੇ ਸੀ, ਉਹਨਾਂ ਟਾਈਮਾਂ ਤੋਂ ਬਾਈ ਨੇ ਕੰਮ ਸ਼ੁਰੂ ਕੀਤਾ। ਬਹੁਤ ਪੁਰਾਣਾ, ਲਗਭਗ 25 ਸਾਲ ਤੋਂ ਇਹ ਬੰਦਾ ਡੈਂਟਿੰਗ ਪੇਂਟਿੰਗ ਦਾ ਕੰਮ ਕਰ ਰਿਹਾ, 100% ਜੈਨੂਇਨ ਚੀਜ਼ ਬਣਾ ਦਿੰਦਾ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਪ੍ਰੇਮ?
ਬਾਕੀ ਬਾਈ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਖਾਸੀਅਤ ਹੈ, ਇਹ ਬੰਦੇ ਨੂੰ ਕਾਰ ਨਾ ਆਪਾਂ ਲੁਧਿਆਣੇ ਦਿੱਤੀ ਹੈਗੀ, ਸੇਲ ਕੀਤੀ ਨੂੰ ਅਜੇ 10 ਦਿਨ ਹੋ ਗਏ।
ਅੱਛਾ ਅੱਛਾ,
ਉਹ ਆਪਣੀ ਗੱਡੀਆਂ ਬੰਦਾ ਦੇਖਦਾ ਰਹਿੰਦਾ ਸੀਗਾ ਵੀ ਕਿਵੇਂ ਦੀ ਕਰਦੀ ਹੈ, ਕਿਵੇਂ ਨਾਲ।
ਹਾਂ,
ਸਪੈਸ਼ਲ ਬੰਦੇ ਨੇ ਗੱਡੀ ਅੱਜ ਸਵੇਰੇ ਛੱਡ ਕੇ ਗਿਆ, ਮੈਂ ਆਪਦੀ ਕਾਰ ਦੇ ਕੇ ਤੋਰਿਆ ਉਹਨੂੰ ਵੀ ਕੋਈ ਗੱਲ ਨਹੀਂ, ਤੂੰ ਆਪਣੀ ਕਾਰ ਲੈ ਜਾ, ਮੈਂ ਆਹ ਕਾਰ ਨਾ ਸਪੈਸ਼ਲ ਕਹਿੰਦਾ ਉਰੋਂ ਹੀ ਕੰਮ ਕਰਾਉਣਾ।
ਅੱਛਾ, ਠੀਕ ਹੈ। ਸੋ ਮਿੱਤਰੋ, ਵਿਸ਼ਵਾਸ ਦੀ ਗੱਲ ਹੈ।
ਹਾਂ,
ਬਾਈ ਪ੍ਰੇਮ ਨਾਲ ਗੱਲ ਕਰਨਾ। ਕੀ ਹਾਲ ਹੈ ਪ੍ਰੇਮ?
ਵਧੀਆ ਵਧੀਆ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਵੀਰ ਜੀ।
ਠੀਕ ਆ? ਕਿਵੇਂ ਘਰ ਪਰ ਵਧੀਆ, ਘੈਂਟ ਕੰਮ ਕਾਰ ਸੈੱਟ ਆ? ਪ੍ਰੇਮ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਆਪਾਂ ਨੂੰ ਹੋ ਗਏ 20-22 ਸਾਲ ਹੋ ਗਏ।
20-22 ਸਾਲ ਹੋ ਗਏ। ਇੱਥੇ ਹੀ ਹੈ ਹਨਾ?
ਉਰੀ ਆ।
ਇੱਥੇ ਹੀ ਹੈ। ਸੋ ਮਿੱਤਰੋ, ਆਪਾਂ ਬਾਈ ਥੋੜਾ ਜਿਹਾ ਬੋਲਣਾ ਮੈਨੂੰ ਪਹਿਲਾਂ ਹੀ ਕਿਹਾ ਸੀ, ਕਹਿੰਦਾ ਬਾਈ ਮੈਥੋਂ ਬੋਲਿਆ ਨਹੀਂ ਜਾਂਦਾ, ਮੈਥੋਂ ਕੰਮ ਜਿੰਨਾ ਮਰਜ਼ੀ ਕਰਾ ਲਓ, ਲੋਹਾ ਜਿੰਨਾ ਮਰਜ਼ੀ ਸਿੱਧਾ ਕਰਾ ਲਓ, ਕਹਿੰਦਾ ਮੈਥੋਂ ਬੋਲਿਆ ਨਹੀਂ ਜਾਂਦਾ। ਸੋ ਮੇਨਲੀ ਪ੍ਰੋਬਲਮ ਹੈ, ਪ੍ਰੋਬਲਮ ਨਹੀਂ ਕਹਿ ਸਕਦੇ ਆਪਾਂ, ਮੇਨਲੀ ਜਿਹੜੀ ਗੱਲ ਹੈ ਵੀ ਬਾਈ ਕੋਲੇ ਡੈਂਟਿੰਗ ਪੇਂਟਿੰਗ ਦਾ ਕੰਮ ਆ। ਆਹ ਗੱਡੀ ਤਿਆਰ ਹੋਣ ਵਾਸਤੇ ਆਈ ਹੈ, ਆਹ ਲਗਭਗ ਤਿਆਰ ਹੋ ਕੇ ਬਾਗੀ, ਅੰਦਰ ਇੱਕ ਨੋਵਾ ਖੜੀ ਹੈ, ਆਹ ਅਲਟੋ ਖੜੀ ਹੈ ਅੰਦਰ। ਬਾਕੀ ਤੁਸੀਂ ਕੰਮ ਤੋਂ ਦੇਖ ਸਕਦੇ ਹੋ ਵੀ ਕਿੰਨਾ ਕੁ ਬਾਈ ਕੋਲੇ ਕੰਮ ਆਉਂਦਾ, ਕਿੰਨਾ ਕੁ ਕਬਾੜ ਪਿਆ ਹਨਾ। ਸੋ ਮਿੱਤਰੋ, ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਬਾਈ ਨੂੰ ਕਹੂੰਗਾ ਬਾਹਰ ਬੋਰਡ ਦਿਖਾਈ ਮਾੜਾ ਜਿਹਾ। ਉਹ ਬੋਰਡ ਲੱਗਾ ਹੋਇਆ ਬਾਰ ਦੇ ਵਿੱਚ, ਗੁਰ ਕਿਰਪਾ ਡੈਂਟਿੰਗ ਪੇਂਟਿੰਗ, ਕਾਲੀ ਮਾਤਾ ਦੇ ਮੰਦਿਰ ਦੇ ਕੋਲੇ ਆ ਬਿਲਕੁਲ। ਇੱਥੇ ਤੁਸੀਂ ਆ ਕੇ ਜਦੋਂ ਮਰਜ਼ੀ ਸਾਡੇ ਰੈਫਰੈਂਸ ਤੋਂ,
ਜਿਹੜਾ ਰੈਫਰੈਂਸ ਤੇ ਉਹਨੂੰ ਹੋਰ ਵੀ ਛੋਟ ਹੋ ਜੂਗੀ।
ਹਾਂ ਸਾਡੇ ਰੈਫਰੈਂਸ ਤੋਂ ਮੇਰਾ ਨਾਂ ਲੈ ਦਿਓ, ਬਾਜਵੇ ਦਾ ਨਾਂ ਲੈ ਦਿਓ ਵੀ ਬਾਜਵੇ ਨੇ ਭੇਜਿਆ, ਦੀਪ ਨੇ ਭੇਜਿਆ। ਪ੍ਰੇਮ ਤੁਹਾਡਾ ਵੱਖਰਾ ਡਿਸਕਾਊਂਟ ਵੀ ਕਰੂਗਾ, ਤੁਹਾਨੂੰ ਚਾਹ ਪਾਣੀ ਪਿਆਊਗਾ ਅੰਦਰ ਬਿਠਾ ਕੇ, ਐਨੀ ਕੁ ਮਹਾਰਾਜ ਦੀ ਕਿਰਪਾ ਨਾਲ।
ਜੇ ਕੋਈ ਵੀਡੀਓ ਦੇਖ ਕੇ ਵੀ ਆਉਂਦਾਗਾ, ਆਪਾਂ ਉਹਨਾਂ ਨੂੰ ਹੋਰ ਵੀ ਰੇਟ ਲੈਸ ਕਰ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਹਾਂ,
ਬਾਕੀ ਹੋਰ ਆ ਵੀਰੇ, ਜਿਹੜਾ
ਬਸ ਸਾਡਾ ਤਾਂ ਇੰਨਾ ਹੀ ਹੈ ਵੀ ਸਾਡਾ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਉਹਨੂੰ ਚਾਹ ਪਾਣੀ
ਹਾਂ, ਲਾਂਭਾ ਨਾ ਜੇ,
ਨਾ ਨਾ, ਕੋਈ ਚੱਕਰ ਨਹੀਂ,
ਪਿਆ ਦੀ, ਲਾਂਭਾ ਨਾ ਆਵੇ, ਬਸ ਇੰਨਾ
ਬਾਕੀ ਲਾਂਭਾ ਨਾ ਜੇ, ਬਾਕੀ ਲਾਂਭੇ ਦੀ ਗੱਲ
ਲਾਂਭਾ ਕੋਈ ਨਹੀਂ।
ਹੀ ਵਾਧੂ ਆ।
ਵੱਡੀ ਹੈ।
ਕੰਮ ਤਾਂ ਯਾਰ, ਕੰਮ ਤਾਂ ਕਰਾਉਣਾ ਹੀ ਅਗਲੇ ਨੇ ਹਨਾ। ਕੰਮ ਅਗਲੇ ਦਾ ਸੋਹਣਾ ਹੋ ਜੇ, ਪੈਸੇ ਵੀ ਅਗਲੇ ਨੇ ਦੇਣੇ ਨੇ, ਉਹ ਵੀ ਕੋਈ ਮਸਲਾ ਨਹੀਂ। ਵੱਡੀ ਗੱਲ ਹੁੰਦੀ ਹੈ ਬੰਦੇ ਦਾ ਕੰਮ ਟਾਈਮ ਤੇ ਹੋ ਜੇ, ਘੈਂਟ ਕੰਮ ਹੋ ਜੇ, ਜੈਨੂਅਨ ਹੋ ਜੇ। ਸੋ ਜੈਨੂਅਨ ਘੈਂਟ ਸਹੀ ਤਰੀਕੇ ਨਾਲ ਕੰਮ ਕਰਦੇ ਨੇ ਬਾਈ ਬੰਦੇ।
ਜੇ ਵੀਰ ਜੀ ਕੋਈ ਤੇਲ ਫੂਕ ਕੇ ਆਂਦਾ, ਆਪਾਂ ਉਹ ਵੀ ਸ਼ੂਟ ਕਰ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਬਸ ਲੈ ਜਿੱਦੀ ਮਰਜ਼ੀ ਪੂਰੇ ਪੰਜਾਬ ਦੇ ਵਿੱਚੋਂ ਤੇਲ ਦੀ ਛੂਟ ਵੀ ਦੇਤੀ ਬਾਈ, ਕਹਿੰਦਾ ਜਿਹੜਾ ਤੇਲ ਦੇ ਪੈਸੇ ਵੀ ਨਹੀਂ ਲੈਂਦੇ ਯਾਰ, ਮਤਲਬ ਤੇਲ ਦੇ ਪੈਸੇ ਅਸੀਂ ਕੱਟ ਕੇ ਪੈਸੇ ਲਵਾਂਗੇ।
ਉਹ ਦੇਸੀ ਨੇ ਹੋਰ ਦੇ ਦੀ ਉਹ।
ਸੋ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਜਰੂਰ ਸ਼ੇਅਰ ਕਰ ਦਿਓ। ਧੰਨਵਾਦ।